ਮੁਸਲਮਾਨਾਂ ਤੇ ਕਦੇ ਯਕੀਨ ਨਹੀਂ ਕਰਨਾ ਚਾਹੀਦਾ।
ਪਹਿਲਾਂ ਸੁਣਿਓ ਗੱਲਾਂ, ਬਾਅਦ ਦੇ ਵਿੱਚ ਗੱਲ ਕਰਦੇ ਹਾਂ।
ਕਈ ਲੋਕ ਕਹਿ ਦਿੰਦੇ ਵੀ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਸਨ ਵੀ ਤੁਸੀਂ ਜਿਹੜਾ ਇੱਕ ਹੱਥ ਤੇਲ ਦੇ ਪਾਓ, ਤੇਲ ਦੇ ਵਿੱਚ ਪਾਓ, ਉਹ ਫਿਰ ਉਹੀ ਹੱਥ ਤਿਲਾਂ ਤਿਲਾਂ ਦੀ ਬੋਰੀ ਦੇ ਵਿੱਚ ਪਾਓ, ਜਿੰਨੇ ਤਿਲ ਹੱਥ 'ਚ ਲੱਗ ਗਏ ਮੁਸਲਮਾਨ ਉਹਨੀਆਂ ਕਸਮਾਂ ਖਾ ਲੇ ਤਾਂ ਵੀ ਮੁਸਲਮਾਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ।
ਤਿਲਾਂ ਦੀ ਬੋਰੀ 'ਚ, ਤਿਲਾਂ ਦੀ ਬੋਰੀ ਜਿੰਨੀਆਂ, ਹਾਂ, ਯਕੀਨ ਨਹੀਂ ਕਰਨਾ। ਦੇਖੋ, ਹੁਣ ਇੱਕ ਸੱਚਾ ਸਿੱਖ, ਗੁਰੂ ਦਾ ਸਿੱਖ, ਗੁਰਸਿੱਖ ਮੁਸਲਮਾਨ ਨੂੰ ਜ਼ਾਲਮ ਨਹੀਂ ਕਹਿ ਸਕਦਾ। ਅਗਰ ਉਹ ਕਹਿੰਦਾ ਹੈ ਤਾਂ ਉਹ ਗੁਰਬਾਣੀ ਦਾ ਵਿਰੋਧ ਕਰਦਾ ਹੈ। ਹੁਣ ਜ਼ਿਕਰੀਆ ਖਾਨ ਜ਼ਾਲਮ ਹੈ, ਮੱਸਾ ਰੰਗੜ ਜ਼ਾਲਮ ਹੈ, ਵਜ਼ੀਰ ਖਾਨ ਜ਼ਾਲਮ ਹੈ ਵਗੈਰਾ, ਪਰ ਮੁਸਲਮਾਨ ਜ਼ਾਲਮ ਨਹੀਂ ਇੱਕ ਸੱਚੇ ਸਿੱਖ ਲਈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਮੈਂ ਨਹੀਂ ਕਹਿ ਰਿਹਾ। ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਵੀ ਤੁਸੀਂ ਆਪਣੇ ਭਰਾ ਦਾ ਬਦਲਾ ਇਹਨਾਂ ਤੋਂ ਲੈ ਸਕਦੇ ਹੋ, ਤਾਂ ਇਤਿਹਾਸ ਗਵਾਹ ਇਸ ਗੱਲ ਦੀ ਗਵਾਹੀ ਦਿੰਦਾ ਹੈ, ਜੋ ਕਿ ਅੱਲਾ ਯਾਰ ਖਾਨ ਵੀ ਲਿਖਦਾ ਹੈ। ਤਾਂ ਉਹਦਾ ਜਿਹੜਾ ਜਵਾਬ ਸੀ, ਬਦਲਾ ਹੀ ਲੈਣਾ ਹੋਗਾ ਤਾਂ ਹਮ ਲੇਂਗੇ ਬਾਪ ਸੇ, ਮਹਿਫੂਜ਼ ਰੱਖੇ ਖੁਦਾ ਹਮਕੋ ਐਸੇ ਪਾਪ ਸੇ। ਕਸੂਰ ਪਿਤਾ ਦਾ ਤੇ ਜਾਨ ਇਹਨਾਂ ਦੀ ਲਈ ਜਾਵੇ। ਬਹਾਦਰੀ ਤਾਂ ਇਹ ਹੈ ਕਿ ਇਹਨਾਂ ਦੇ ਪਿਤਾ ਨਾਲ ਜੰਗ ਕੀਤੀ ਜਾਵੇ। ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ ਵਿੱਚ ਅਜਿਹੀ ਕੋਈ ਦੂਜੀ ਉਦਾਹਰਨ ਨਹੀਂ ਮਿਲਦੀ ਕਿ ਕਿਸੇ ਬਾਪ ਨੇ ਆਪਣੀ ਕੁਆਰੀ ਧੀ ਦੀ ਇੱਜ਼ਤ ਹੀ ਦਾਅ ਤੇ ਲਗਾ ਦਿੱਤੀ ਹੋਵੇ ਕਿਸੇ ਜਾਨ ਬਚਾਉਣ ਲਈ। ਤੇ ਇਸ ਦੇ ਬਾਵਜੂਦ ਵੀ ਕਹਾਂਗੇ ਵੀ ਅਸੀਂ ਮੁਸਲਮਾਨ ਸਿੱਖਾਂ ਦੇ ਦੁਸ਼ਮਣ ਥੇ, ਉਹਨਾਂ ਤੇ ਯਕੀਨ ਨਹੀਂ ਕਰਨਾ।
ਅੱਜ ਇਹ ਸਾਬਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਿੱਖਾਂ ਦੇ ਗੁਰੂਆਂ ਨੇ ਸਿਰਫ ਹਿੰਦੂ ਧਰਮ ਨੂੰ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ। ਸਿੱਖਾਂ ਦੇ ਗੁਰੂਆਂ ਨੇ ਹਿੰਦੂ ਧਰਮ ਨੂੰ ਬਚਾਉਣ ਲਈ ਕੁਰਬਾਨੀਆਂ ਨਹੀਂ ਦਿੱਤੀਆਂ। ਸਿੱਖਾਂ ਦੇ ਗੁਰੂਆਂ ਨੇ ਜੇ ਕੁਰਬਾਨੀਆਂ ਦਿੱਤੀਆਂ ਆ, ਉਹ ਪੂਰੀ ਮਾਨਵਤਾ ਨੂੰ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ। ਇਤਿਹਾਸ ਗਵਾਹ ਆ ਕਿ ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਘੇਰਾ ਪਾਇਆ ਹੋਇਆ ਸੀ, ਇਹ ਕਿਹਾ ਜਾਂਦਾ ਕਿ ਮੁਗਲਾਂ ਨੇ ਘੇਰਾ ਪਾਇਆ ਸੀ। ਇਹ ਮੁਗਲਾਂ ਨੇ ਘੇਰਾ ਤਾਂ ਪਾਇਆ ਹੀ ਪਾਇਆ ਸੀ, ਉਸ ਦੇ ਵਿੱਚ ਸਿਰਫ ਤੀਹ ਪਰਸੈਂਟ ਮੁਗਲਾਂ ਦੀ ਫੌਜ ਸੀ ਤੇ ਉਸ ਤੋਂ ਬਾਅਦ ਸੱਤਰ ਪਰਸੈਂਟ ਜਿਹੜੀ ਫੌਜ ਸੀ ਹਿੰਦੂ ਪਹਾੜੀ ਰਾਜਿਆਂ ਦੀ ਸੀ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਸ ਟਾਈਮ ਤੇ ਸੂਬਾ ਸਰਹੰਦ ਨੇ ਕਾਜੀ ਨੂੰ ਪੁੱਛਿਆ ਕਿ ਇਹਨਾਂ ਨੂੰ ਕਿਹੜੀ ਸਜ਼ਾ ਸੁਣਾਈਏ, ਤਾਂ ਕਾਜੀ ਨੇ ਕਿਹਾ ਕਿ ਸਾਡੀ ਕਿਤਾਬ ਦੇ ਵਿੱਚ ਬੱਚਿਆਂ ਲਈ ਕੋਈ ਵੀ ਸਜ਼ਾ ਨਹੀਂ ਹੈਗੀ। ਤੇ ਉਸ ਤੋਂ ਬਾਅਦ ਮਲੇਰਕੋਟਲੇ ਦੇ ਵਜ਼ੀਰ ਨੇ ਵੀ ਸੂਬਾ ਸਰਹੰਦ ਦਾ ਵਿਰੋਧ ਕੀਤਾ ਸੀ ਤੇ ਕੋਲ ਬੈਠਾ ਸੁੱਚਾ ਨੰਦ ਦੁਸ਼ਟ, ਜਿਸ ਨੇ ਸੂਬਾ ਸਰਹੰਦ ਨੂੰ ਇਹ ਕਹਿ ਕੇ ਆਕਸੀਜਨ ਦਿੱਤੀ ਕਿ ਜੇ ਸੱਪ ਦੇ ਬੱਚਿਆਂ ਨੂੰ ਅਸੀਂ ਦੁੱਧ ਪਿਲਾਵਾਂਗੇ ਤਾਂ ਇਹ ਹੋਰ ਖਤਰਨਾਕ ਹੋ ਜਾਣਗੇ, ਤੇ ਇਸ ਕਰਕੇ ਸੂਬਾ ਸਰਹੰਦ ਨੂੰ ਉਸ ਨੇ ਸਜ਼ਾ ਦੇਣ ਲਈ ਮਜਬੂਰ ਕਰ ਦਿੱਤਾ ਤੇ ਸੂਬਾ ਸਰਹੰਦ ਨੇ ਸਜ਼ਾ ਸੁਣਾਈ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਜਾਵੇ। ਤੇ ਜੇ ਅਸੀਂ ਗੱਲ ਕਰੀਏ ਗੁਲਾਬੇ ਤੇ ਪੰਜਾਬੇ ਦੀ, ਉਹ ਗੁਰੂ ਸਾਹਿਬ ਨੂੰ ਹੱਥ ਜੋੜ ਕੇ ਚਲ ਗਏ ਸੀ ਤੇ ਗਨੀ ਖਾਂ ਤੇ ਨਬੀ ਖਾਂ ਨੇ ਗੁਰੂ ਸਾਹਿਬ ਨੂੰ ਆਪਣੇ ਘਰ ਦੇ ਵਿੱਚ ਲਿਜਾ ਕੇ ਮਿੱਠੇ ਚੌਲਾਂ ਦਾ ਲੰਗਰ ਛਕਾਇਆ ਸੀ। ਤੇ ਜਿਹੜਾ ਗੁਲਾਬਾ ਤੇ ਪੰਜਾਬਾ ਇਹ ਕਹਿ ਕੇ ਗਏ ਸੀ ਕਿ ਜੇ ਸਾਡੀ ਸੈਨਾ ਨੂੰ ਇਹ ਪਤਾ ਲੱਗ ਗਿਆ ਕਿ ਗੁਰੂ ਸਾਹਿਬ ਦਾ ਸਾਥ ਦਿੱਤਾ ਆ ਤੇ ਉਹਨਾਂ ਨੇ ਸਾਡੇ ਘਰ ਉਜਾੜ ਦੇਣੇ ਆ। ਉਸ ਤੋਂ ਬਾਅਦ ਜਦੋਂ ਕਸ਼ਮੀਰੀ ਪੰਡਤਾਂ ਤੇ ਬਹੁਤ ਜ਼ਿਆਦਾ ਜ਼ੁਲਮ ਹੋ ਰਿਹਾ ਸੀ ਤੇ ਉਸ ਟਾਈਮ ਤੇ ਕਸ਼ਮੀਰੀ ਪੰਡਤਾਂ ਨੂੰ ਕਿਸੇ ਨੇ ਸਲਾਹ ਦਿੱਤੀ ਸੀ ਕਿ ਜੇ ਤੁਹਾਨੂੰ ਕੋਈ ਬਚਾ ਸਕਦਾ, ਉਹ ਸਿਰਫ ਸਿੱਖਾਂ ਦੇ ਗੁਰੂ ਤੇਗ ਬਹਾਦਰ ਹੀ ਬਚਾ ਸਕਦੇ ਆ। ਇਸ ਕਰਕੇ ਉਹ ਅਨੰਦਪੁਰ ਸਾਹਿਬ ਵੱਲ ਆਏ ਤੇ ਗੁਰੂ ਸਾਹਿਬ ਦੇ ਅੱਗੇ ਫਰਿਆਦ ਕੀਤੀ ਤੇ ਗੁਰੂ ਸਾਹਿਬ ਨੇ ਕਿਹਾ ਸੀ ਕਿ ਇਸ ਲਈ ਤਾਂ ਕਿਸੇ ਮਹਾਨ ਪੁਰਸ਼ ਦੀ ਕੁਰਬਾਨੀ ਦੀ ਜ਼ਰੂਰਤ ਆ। ਤੇ ਕੋਲ ਬੈਠੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਉਸ ਟਾਈਮ ਤੇ ਨੌਂ ਸਾਲ ਦੇ ਸੀ, ਉਹਨਾਂ ਨੇ ਕਿਹਾ, ਪਿਤਾ ਜੀ, ਤੁਹਾਡੇ ਤੋਂ ਬੜਾ ਮਹਾਨ ਕੌਣ ਹੋ ਸਕਦਾ ਆ? ਤੇ ਗੁਰੂ ਸਾਹਿਬ ਨੇ ਚਾਂਦਨੀ ਚੌਂਕ ਦੇ ਵਿੱਚ ਜ਼ੁਲਮ ਦੇ ਵਿਰੁੱਧ ਆਪਣਾ ਸੀਸ ਕਟਵਾਇਆ ਸੀ, ਨਾ ਕਿ ਕਿਸੇ ਧਰਮ ਦੇ ਲਈ। ਇਸ ਕਰਕੇ ਇਹ ਕਹਿਣਾ, ਗੁਰੂਆਂ ਦੀ ਕੁਰਬਾਨੀ ਨੂੰ ਛੋਟਾ ਕਰਨਾ ਕਿ ਗੁਰੂਆਂ ਨੇ ਸਿਰਫ ਹਿੰਦੂ ਧਰਮ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ, ਇਹ ਬਿਲਕੁਲ ਗਲਤ ਵਾ। ਸਿੱਖਾਂ ਦੇ ਗੁਰੂਆਂ ਨੇ ਜੇ ਕੁਰਬਾਨੀਆਂ ਦਿੱਤੀ, ਪੂਰੀ ਮਾਨਵਤਾ ਲਈ ਦਿੱਤੀਆਂ ਆ। ਉਹਨਾਂ ਨੇ ਪੂਰੀ ਮਾਨਵਤਾ ਨੂੰ ਬਚਾਉਣ ਲਈ ਕੁਰਬਾਨੀਆਂ ਦਿੱਤੀਆਂ ਆ।